ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਡਬਲ ਬਾਰਡਰ ਲੈ ਕੇ ਆਈ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਜਿਹੜਾ ਮੈਂ ਡਬਲ ਬਾਰਡਰ ਬਣਾਉਣਾ ਜਿਹੜਾ ਸਿਖਾਉਂਗੀ। ਵੈਸੇ ਅੱਗੇ ਵੀ ਮੈਂ ਕਈ ਤਰੀਕਿਆਂ ਨਾਲ ਡਬਲ ਬਾਰਡਰ ਜਿਹੜਾ ਬਣਾਉਣਾ ਤੁਹਾਨੂੰ ਦੱਸ ਚੁੱਕੀ ਹਾਂ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਜਿਹੜਾ ਅੱਜ ਵਾਲਾ ਤਰੀਕਾ ਹੈ, ਇਹ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਇਸ ਤਰ੍ਹਾਂ ਡਬਲ ਬਾਰਡਰ ਬਣਦਾ ਹੈ। ਥੋੜ੍ਹਾ ਜਿਹਾ ਵੀ ਜੇਕਰ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਬਾਰਡਰ ਨੂੰ ਬਣਾ ਲਓਗੇ। ਜਿਹੜਾ ਆਪਣਾ ਇਹ ਬਾਰਡਰ ਹੈ, ਇਹਨੂੰ ਆਪਾਂ ਇਸ ਤਰ੍ਹਾਂ ਇਲਾਸਟਿਕ ਵਾਲਾ ਬਾਰਡਰ ਵੀ ਬੋਲ ਸਕਦੇ ਹਾਂ। ਬਹੁਤ ਹੀ ਸਟ੍ਰੈਚੇਬਲ ਹੁੰਦਾ ਜਿਹੜਾ ਆਪਣਾ ਇਹ ਬਾਰਡਰ ਹੈ, ਵਾਪਸ ਉਸੇ ਸ਼ੇਪ 'ਚ ਆ ਜਾਂਦਾ। ਇਹ ਇਲਾਸਟਿਕ ਦੀ ਤਰ੍ਹਾਂ ਇਸ ਤਰ੍ਹਾਂ ਖੁੱਲ੍ਹਦਾ ਤੇ ਵਾਪਸ ਉਸੇ ਸ਼ੇਪ 'ਚ ਆ ਜਾਂਦਾ ਹੈ। ਜਿਹੜੀ ਇਹਦੀ ਇਸ ਤਰ੍ਹਾਂ ਕਿਨਾਰੀ ਹੈ, ਜਿਵੇਂ ਆਪਾਂ ਰੈਡੀਮੇਡ ਕੋਟੀਆਂ ਸਵੈਟਰਾਂ ਦੀ ਇਸ ਤਰ੍ਹਾਂ ਕਿਨਾਰੀ ਹੁੰਦੀ ਹੈ, ਬਾਰਡਰ ਹੁੰਦਾ, ਉਸ ਤਰ੍ਹਾਂ ਦਾ ਇਹ ਬਾਰਡਰ ਬਣਦਾ ਹੈ। ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਹੁੰਦਾ ਇਹ, ਇਸ ਲਈ ਜਿਹੜੀ ਆਪਾਂ ਇਹਦਾ ਕੋਈ ਸਿੱਧਾ ਜਾਂ ਪੁੱਠਾ ਪਾਸਾ ਨਹੀਂ ਕਹਿ ਸਕਦੇ। ਜਿਵੇਂ ਆਪਾਂ ਕਹਿ ਦਈਏ ਇਹ ਪਾਸਾ ਸਿੱਧਾ ਜਾਂ ਇਹ ਉਲਟਾ, ਠੀਕ ਹੈ। ਦੋਨੇ ਪਾਸੇ ਇਹਦੇ ਇੱਕੋ ਜਿਹੇ ਹੁੰਦੇ ਆ। ਕੋਈ ਵੀ ਪਾਸਾ ਆਪਾਂ ਇਹਦਾ ਵਰਤ ਸਕਦੇ ਹਾਂ। ਕਿਸੇ ਵੀ ਪ੍ਰੋਜੈਕਟ 'ਤੇ ਆਪਾਂ ਇਹ ਜਿਹੜਾ ਬਾਰਡਰ ਆ ਬਣਾ ਸਕਦੇ ਹਾਂ। ਜਿਵੇਂ ਆਪਣੀਆਂ ਕੋਟੀਆਂ, ਸਵੈਟਰ, ਜੈਂਟਸ ਸਵੈਟਰ ਲਈ ਜੇਕਰ ਤੁਸੀਂ ਇਹ ਬਾਰਡਰ ਬਣਾਉਣਾ ਹੋਵੇ, ਬੱਚਿਆਂ ਦੇ ਕੋਟੀਆਂ ਸਵੈਟਰ ਲਈ, ਕੈਪ ਲਈ, ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਆਪਾਂ ਇਹਨੂੰ ਬਣਾਵਾਂਗੇ। ਜਦੋਂ ਆਪਾਂ ਇਸ ਬਾਰਡਰ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਜਿੰਨੇ ਆਪਾਂ ਨੂੰ ਕੁੰਡੇ ਚਾਹੀਦੇ ਹੋਣਗੇ ਓਨੇ ਕੁੰਡੇ ਆਪਾਂ ਲੈ ਲੈਣੇ ਆ। ਇੱਥੇ ਮੇਰੇ ਕੋਲ ਇਹ 50 ਕੁੰਡੇ ਆ, 50 ਕੁੰਡਿਆਂ ਦਾ ਬਾਰਡਰ ਬਣਿਆ। ਥੋੜ੍ਹੇ ਕੁੰਡਿਆਂ ਤੇ ਹੁਣ ਮੈਂ ਤੁਹਾਨੂੰ ਇਹ ਬਾਰਡਰ ਜਿਹੜਾ ਬਣਾ ਕੇ ਦਿਖਾਉਂਗੀ। ਤੇ ਚਲੋ ਫਿਰ ਆਪਾਂ ਇਹਨੂੰ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਮੇਰੇ ਕੋਲ ਇਹ ਵਰਧਮਾਨ ਦੀ 3 ਪਲਾਈ ਪੱਛਮ ਹੈ ਤੇ 10 ਨੰਬਰ ਸਲਾਈਆਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਹਿਸਾਬ ਨਾਲ ਤੁਸੀਂ ਜਿਹੜੀਆਂ ਸਲਾਈਆਂ ਲੈ ਲੈਣੀਆਂ। ਤੇ ਸਿੰਪਲ ਕੁੰਡੇ ਪਾਉਣੇ ਆਪਾਂ ਇਸ ਬਾਰਡਰ ਨੂੰ ਬਣਾਉਣ ਵਾਸਤੇ। ਜਿਵੇਂ ਆਪਾਂ ਸਿੰਗਲ ਥ੍ਰੈਡ ਨਾਲ ਜਿਹੜੇ ਕੁੰਡੇ ਆ, ਸਿੰਗਲ ਥ੍ਰੈਡ ਨਾਲ ਕੁੰਡੇ ਪਾਉਣੇ ਆਪਾਂ ਇਹਦੇ ਇਸ ਤਰ੍ਹਾਂ ਕਰਕੇ।
20 ਕੁੰਡੇ ਮੈਂ ਪਾ ਲਏ ਆਪਣੀ ਸਿਲਾਈ ਤੇ ਇਸ ਤਰ੍ਹਾਂ ਸਿੰਗਲ ਥ੍ਰੈਡ ਨਾਲ 20 ਕੁੰਡੇ ਪਾ ਲਏ, ਠੀਕ ਹੈ। ਹੁਣ ਆਪਾਂ ਪਹਿਲੀ ਸਿਲਾਈ ਦੀ ਸ਼ੁਰੂ ਕਰਾਂਗੇ। ਇੱਕ ਕੁੰਡਾ ਆਪਾਂ ਬਣਾਵਾਂਗੇ ਪਹਿਲਾਂ ਉਲਟਾ, ਫਿਰ ਇੱਕ ਕੁੰਡਾ ਬਣਾਵਾਂਗੇ ਸਿੱਧਾ। ਕੁੰਡੇ ਪਾਉਣ ਤੋਂ ਬਾਅਦ ਆਪਾਂ ਇਹ ਸਿਲਾਈ ਬਣਾਉਣੀ ਹੈ। ਫਿਰ ਇੱਕ ਉਲਟਾ, ਫਿਰ ਇੱਕ ਸਿੱਧਾ, ਉਲਟਾ, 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 ਲਾਸਟ ਤੇ ਆਪਣਾ ਇਸ ਤਰ੍ਹਾਂ ਸਿੱਧਾ ਆ ਗਿਆ। ਕੁੰਡੇ ਪਾਉਣ ਤੋਂ ਬਾਅਦ ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ। ਹੁਣ ਆਪਣੀ ਦੂਸਰੀ ਸਿਲਾਈ ਜਿਹੜੀ ਬਣਾਉਣੀ ਆਪਾਂ ਇਸ ਤਰੀਕੇ ਨਾਲ ਬਣਾਉਣੀ ਹੈ। ਜਿਹੜਾ ਆਪਣਾ ਉਲਟਾ ਕੁੰਡਾ, ਇਹਨੂੰ ਤਾਂ ਆਪਾਂ ਇਸ ਤਰ੍ਹਾਂ ਉਲਟਾ ਬਣਾ ਲਿਆ। ਜਿਹੜਾ ਆਪਣਾ ਇਹ ਸਿੱਧਾ ਕੁੰਡਾ, ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ ਸਿਲਾਈ ਨੀਚੇ ਦੀ ਲਿਜਾ ਕੇ ਇਸ ਤਰ੍ਹਾਂ, ਫਿਰ ਇਹ ਕੁੰਡਾ ਆਪਾਂ ਲੈ ਕੇ ਆਉਣਾ ਇਸ ਤਰ੍ਹਾਂ, ਵਾਪਸ ਇਹ ਸਿਲਾਈ ਤੇ ਕਰ ਲੈਣਾ, ਫਿਰ ਇਹਨੂੰ ਸਿੱਧਾ ਬਣਾ ਦੇਣਾ ਇਸ ਤਰ੍ਹਾਂ, ਉਲਟਾ ਕੁੰਡਾ ਉਲਟਾ ਬਣਾ ਲੈਣਾ। ਫਿਰ ਥ੍ਰੈਡ ਪਿੱਛੇ ਕਰਕੇ ਜਦੋਂ ਆਪਾਂ ਸਿੱਧਾ ਕੁੰਡਾ ਬਣਾਉਣਾ ਹੈ ਤਾਂ ਉਹਨੂੰ ਆਪਾਂ ਇਸ ਤਰ੍ਹਾਂ ਜਿਹੜਾ ਬਣਾਵਾਂਗੇ, ਸਿਲਾਈ ਜਿਹੜੀ ਆਪਾਂ ਇਸ ਤਰ੍ਹਾਂ ਨੀਚੇ ਦੀ ਲਿਜਾ ਕੇ ਇਹ ਕੁੰਡਾ ਲੈ ਕੇ ਆਉਣਾ ਆਪਾਂ ਇਸ ਤਰ੍ਹਾਂ, ਫਿਰ ਵਾਪਸ ਇਹ ਸਿਲਾਈ ਤੇ ਕਰ ਲੈਣਾ, ਫਿਰ ਇਹਨੂੰ ਸਿੱਧਾ ਬਣਾ ਦੇਣਾ। ਫਿਰ ਉਲਟਾ ਕੁੰਡਾ ਆਪਾਂ ਉਲਟਾ ਬਣਾਉਣਾ, ਫਿਰ ਸਿੱਧਾ ਕੁੰਡਾ ਫਿਰ ਉਸੇ ਤਰ੍ਹਾਂ ਬਣਾਵਾਂਗੇ। ਸਿਲਾਈ ਜਿਹੜੀ ਇਸ ਤਰ੍ਹਾਂ ਨੀਚੇ ਦੀ ਲਿਜਾ ਕੇ ਕੁੰਡਾ ਆਪਾਂ ਇੱਧਰ ਲੈ ਆਉਣਾ ਤੇ ਵਾਪਸ ਇਸ ਸਿਲਾਈ ਤੇ ਕਰ ਲੈਣਾ।
ਫਿਰ ਇਹਨੂੰ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਫਿਰ ਉਲਟਾ ਕੁੰਡਾ ਆਪਾਂ ਉਲਟਾ ਬਣਾਉਣਾ, ਥ੍ਰੈਡ ਕਰਾਂਗੇ ਪਿੱਛੇ, ਸਿੱਧਾ ਕੁੰਡਾ ਫੇਰ ਆਪਾਂ ਉਸੇ ਤਰ੍ਹਾਂ ਸਿਲਾਈ ਨੀਚੇ ਦੀ ਲਿਜਾ ਕੇ ਇਹ ਜਿਹੜਾ ਆਪਾਂ ਕੁੰਡਾ ਲੈ ਕੇ ਆਉਣਾ ਇਸ ਤਰ੍ਹਾਂ, ਵਾਪਸ ਇਹ ਸਿਲਾਈ ਤੇ ਕਰਕੇ ਇਹਨੂੰ ਸਿੱਧਾ ਬਣਾ ਦੇਣਾ। ਉਲਟਾ ਕੁੰਡਾ ਉਲਟਾ ਬਣਾਵਾਂਗੇ, ਸਿੱਧਾ ਕੁੰਡਾ ਫੇਰ ਉਸੇ ਤਰ੍ਹਾਂ ਬਣਾਵਾਂਗੇ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਕੁੰਡੇ ਪਾਉਣ ਤੋਂ ਬਾਅਦ ਦੂਸਰੀ ਸਿਲਾਈ ਆਪਣੀ, ਫੇਰ ਸਿੱਧਾ ਕੁੰਡਾ ਫੇਰ ਇਸੇ ਤਰ੍ਹਾਂ, ਫਿਰ ਇਹਨੂੰ ਸਿੱਧਾ ਬਣਾ ਦੇਣਾ। ਫਿਰ ਉਲਟਾ ਕੁੰਡਾ ਉਲਟਾ ਬਣਾ ਲੈਣਾ, ਸਿੱਧਾ ਕੁੰਡਾ ਫੇਰ ਉਸੇ ਤਰ੍ਹਾਂ ਬਣਾਵਾਂਗੇ। ਸਿਲਾਈ ਜਿਹੜੀ ਆਪਾਂ ਇਸ ਤਰ੍ਹਾਂ ਨੀਚੇ ਦੀ ਲਿਜਾ ਕੇ ਜਿਹੜਾ ਸਿੱਧਾ ਕੁੰਡਾ ਆਪਾਂ ਲੈ ਆਉਣਾ ਇਹਨੂੰ ਇਸ ਤਰ੍ਹਾਂ, ਫਿਰ ਸਿਲਾਈ ਤੇ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਥ੍ਰੈਡ ਕਰਾਂਗੇ ਅੱਗੇ, ਉਲਟਾ ਕੁੰਡਾ ਜਿਹੜਾ ਉਲਟਾ ਬਣਾ ਲੈਣਾ, ਸਿੱਧਾ ਕੁੰਡਾ ਫੇਰ ਉਸੇ ਤਰ੍ਹਾਂ ਸਿਲਾਈ ਨੀਚੇ ਦੀ ਲਿਜਾ ਕੇ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਲਿਆਉਣਾ, ਸਿਲਾਈ ਤੇ ਕਰਨਾ, ਸਿੱਧਾ ਬਣਾ ਦੇਣਾ। ਉਲਟਾ ਕੁੰਡਾ ਉਲਟਾ ਬਣਾ ਲੈਣਾ, ਫਿਰ ਉਸੇ ਤਰ੍ਹਾਂ ਸਿਲਾਈ ਇਸ ਤਰ੍ਹਾਂ ਘੁਮਾ ਕੇ ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਵਾਂਗੇ। ਥ੍ਰੈਡ ਪਿੱਛੇ ਕਰਕੇ ਸਿਲਾਈ ਇਸ ਤਰ੍ਹਾਂ ਨੀਚੇ ਦੀ ਲਿਜਾ ਕੇ ਕੁੰਡਾ ਲੈ ਆਉਣਾ ਆਪਾਂ ਇੱਧਰ ਇਸ ਤਰ੍ਹਾਂ, ਫਿਰ ਇਹਨੂੰ ਸਿੱਧਾ ਬਣਾ ਦੇਣਾ। ਉਲਟਾ ਕੁੰਡਾ ਉਲਟਾ ਬਣਾਵਾਂਗੇ, ਸਿੱਧਾ ਕੁੰਡਾ ਫੇਰ ਆਪਾਂ ਉਸੇ ਤਰ੍ਹਾਂ ਬਣਾਉਣਾ। ਸਿਲਾਈ ਜਿਹੜੀ ਆਪਾਂ ਨੀਚੇ ਦੀ ਲਿਜਾ ਕੇ ਇਸ ਤਰ੍ਹਾਂ ਜਿਹੜਾ ਆਪਣਾ ਸਿੱਧਾ ਕੁੰਡਾ ਇਹਨੂੰ ਇਸ ਤਰ੍ਹਾਂ ਲੈ ਆਉਣਾ, ਫਿਰ ਆਪਾਂ ਇਹਨੂੰ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਕੁੰਡੇ ਪਾਉਣ ਤੋਂ ਬਾਅਦ ਦੂਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ, ਤਾਂ ਇਸ ਤਰ੍ਹਾਂ ਆਪਣੇ ਕੁੰਡੇ ਜਿਹੜੇ ਦਿਖਾਈ ਦੇਣ ਲੱਗ ਜਾਂਦੇ। ਹੁਣ ਆਪਾਂ ਬਾਰਡਰ ਸਟਾਰਟ ਕਰਾਂਗੇ। ਪਹਿਲੀ ਸਿਲਾਈ ਆਪਣੀ ਕੁੰਡੇ ਪਾਉਣ ਤੋਂ ਬਾਅਦ ਇਹ ਸਿਲਾਈਆਂ ਦੋ ਬਣਾ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਟਾਰਟ ਕਰਨਾ ਬਾਰਡਰ ਬਣਾਉਣਾ।
ਇਹ ਆਪਣਾ ਉਲਟਾ ਕੁੰਡਾ, ਇਹਨੂੰ ਆਪਾਂ ਉਤਾਰਾਂਗੇ, ਥ੍ਰੈਡ ਕਰਾਂਗੇ ਪਿੱਛੇ, ਸਿੱਧਾ ਕੁੰਡਾ ਬਣਾ ਲੈਣਾ। ਉਲਟਾ ਕੁੰਡਾ ਜਿਹੜਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਇਸੇ ਤਰ੍ਹਾਂ ਉਤਾਰ ਲੈਣਾ ਸਿਲਾਈ ਤੇ, ਸਿੱਧਾ ਕੁੰਡਾ ਬਣਾ ਲੈਣਾ। ਉਲਟਾ ਕੁੰਡਾ ਆਪਾਂ ਉਤਾਰ ਲੈਣਾ, ਸਿੱਧਾ ਕੁੰਡਾ ਬਣਾਉਣਾ। ਉਲਟਾ ਕੁੰਡਾ ਉਤਾਰ ਕੇ ਸਿੱਧਾ ਕੁੰਡਾ ਬਣਾਵਾਂਗੇ, ਉਲਟਾ ਕੁੰਡਾ ਉਤਾਰਾਂਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਇੱਥੋਂ ਆਪਣੇ ਜਿਹੜੇ ਬਾਰਡਰ ਦੀ ਬੁਣਾਈ ਹੈ ਸ਼ੁਰੂ ਹੋ ਜਾਂਦੀ ਹੈ। ਕੁੰਡੇ ਪਾਉਣ ਤੋਂ ਬਾਅਦ ਦੋ ਸਲਾਈਆਂ ਉਸ ਤਰ੍ਹਾਂ ਬਣਾ ਕੇ ਫਿਰ ਆਪਾਂ ਇਹ ਪਹਿਲੀ ਸਿਲਾਈ ਬਾਰਡਰ ਜਿਹੜੀ ਬਾਰਡਰ ਦੀ ਆਪਣੇ ਦੀ ਸ਼ੁਰੂ ਹੋ ਗਈ। ਉਲਟਾ ਉਤਾਰਨਾ, ਸਿੱਧਾ ਬਣਾਉਣਾ। ਇੱਕ ਸਿਲਾਈ ਹੋ ਗਈ, ਦੂਸਰੀ ਸਿਲਾਈ ਫੇਰ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਉਲਟਾ ਕੁੰਡਾ ਉਤਾਰ ਲੈਣਾ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ। ਸਾਰੀ ਸਿਲਾਈ ਆਪਾਂ ਦੂਸਰੀ ਸਿਲਾਈ ਹੈ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਹੁਣ ਆਪਾਂ ਬਣਾਵਾਂਗੇ ਤੀਸਰੀ ਸਿਲਾਈ। ਤੀਸਰੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ। ਉਲਟਾ ਉਤਾਰਾਂਗੇ, ਸਿੱਧਾ ਬਣਾਵਾਂਗੇ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਬਣਾਵਾਂਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ ਇਸ ਤਰ੍ਹਾਂ ਦਾ ਡਬਲ ਬਾਰਡਰ ਆਪਣਾ। ਕੋਈ ਇਹਦੇ ਵਿੱਚ ਆਪਾਂ ਨੂੰ ਕੁੰਡੇ ਪਾਉਣ ਦੀ ਜਿਹੜੀ ਮੁਸ਼ਕਲ ਨਹੀਂ ਆਉਂਦੀ, ਸਿੰਪਲ ਕੁੰਡੇ ਪਾਉਣੇ, ਉਸ ਤੋਂ ਬਾਅਦ ਡਬਲ ਬਾਰਡਰ ਦੀ ਇਸ ਤਰ੍ਹਾਂ ਬੁਣਾਈ ਕਰਨੀ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਦੋ ਸਲਾਈਆਂ ਹੋ ਗਈਆਂ ਆਪਣੀਆਂ। ਹੁਣ ਤੀਸਰੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਉਲਟਾ ਕੁੰਡਾ ਉਤਾਰਾਂਗੇ, ਸਿੱਧਾ ਬਣਾਵਾਂਗੇ। ਉਲਟਾ ਉਤਾਰਾਂਗੇ, ਸਿੱਧਾ ਬਣਾਵਾਂਗੇ। ਉਲਟਾ ਉਤਾਰਾਂਗੇ, ਸਿੱਧਾ ਬਣਾਵਾਂਗੇ। ਉਲਟਾ ਉਤਾਰਾਂਗੇ, ਸਿੱਧਾ ਬਣਾਵਾਂਗੇ। ਉਲਟਾ ਕੁੰਡਾ ਉਤਾਰ ਕੇ ਸਿੱਧਾ ਬਣਾਉਣਾ।
ਹੁਣ ਇੱਕ ਸਿਲਾਈ ਆਪਾਂ ਚੌਥੀ ਇਸੇ ਤਰ੍ਹਾਂ ਬਣਾਉਣੀ ਹੈ। ਉਲਟਾ ਉਤਾਰਨਾ, ਸਿੱਧਾ ਬਣਾਉਣਾ, ਉਲਟਾ ਉਤਾਰਨਾ, ਸਿੱਧਾ ਬਣਾਉਣਾ। ਚੌਥੀ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਹੁਣ ਆ ਗਏ ਆਪਾਂ ਪੰਜਵੀਂ ਸਿਲਾਈ ਤੇ। ਪਹਿਲਾਂ ਆਪਾਂ ਕੁੰਡੇ ਪਾਏ, ਉਸ ਤੋਂ ਬਾਅਦ ਦੋ ਸਿਲਾਈਆਂ ਆਪਾਂ ਬਣਾਈਆਂ, ਇੱਕ ਸਿਲਾਈ ਉਲਟੇ ਸਿੱਧੇ ਦੀ ਤੇ ਇੱਕ ਸਿਲਾਈ ਫਿਰ ਸਿੱਧਾ ਕੁੰਡਾ ਜਿਹੜਾ ਆਪਾਂ ਨੀਚੇ ਦੀ ਬਣਾਇਆ। ਉਸ ਤੋਂ ਬਾਅਦ ਚਾਰ ਸਿਲਾਈਆਂ ਆਪਾਂ ਇਸ ਤਰ੍ਹਾਂ ਬਣਾਈਆਂ, ਉਲਟਾ ਉਤਾਰਿਆ, ਸਿੱਧਾ ਬਣਾਇਆ। ਹੁਣ ਪੰਜਵੀਂ ਸਿਲਾਈ ਜਿਹੜੀ ਆਪਾਂ ਇਸ ਤਰ੍ਹਾਂ ਬਣਾਉਣੀ ਹੈ। ਸਾਰੇ ਕੁੰਡੇ ਬਣਾਉਣੇ ਆਪਾਂ, ਉਲਟਾ ਕੁੰਡਾ ਉਲਟਾ ਬਣਾਉਣਾ, ਸਿੱਧਾ ਕੁੰਡਾ ਸਿੱਧਾ ਬਣਾਉਣਾ, ਉਲਟਾ ਕੁੰਡਾ ਉਲਟਾ ਬਣਾਵਾਂਗੇ, ਸਿੱਧਾ ਕੁੰਡਾ ਸਿੱਧਾ ਬਣਾਵਾਂਗੇ, ਉਲਟਾ ਕੁੰਡਾ ਉਲਟਾ, ਸਾਰੇ ਕੁੰਡੇ ਆਪਾਂ ਬਣਾਉਣੇ ਆ। ਦੋਨਾਂ ਪਾਸਿਆਂ ਤੋਂ ਹੁਣ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਉਲਟੇ ਕੁੰਡੇ ਨੂੰ ਉਲਟਾ ਬਣਾਉਂਦੇ ਜਾਵਾਂਗੇ, ਸਿੱਧੇ ਕੁੰਡੇ ਨੂੰ ਸਿੱਧਾ ਬਣਾਉਂਦੇ ਜਾਵਾਂਗੇ, ਉਲਟੇ ਕੁੰਡੇ ਨੂੰ ਉਲਟਾ ਬਣਾਵਾਂਗੇ ਤੇ ਸਿੱਧੇ ਕੁੰਡੇ ਨੂੰ ਸਿੱਧਾ। ਜਿੰਨੀ ਆਪਾਂ ਨੂੰ ਬਾਰਡਰ ਦੀ ਲੰਬਾਈ ਹੁਣ ਚਾਹੀਦੀ ਹੋਊਗੀ, ਆਪਾਂ ਕੰਪਲੀਟ ਕਰ ਲੈਣੀ ਇਸ ਤਰ੍ਹਾਂ। ਦੋਨਾਂ ਪਾਸਿਆਂ ਤੋਂ ਹੁਣ ਆਪਾਂ ਇਸੇ ਤਰ੍ਹਾਂ ਬਣਾਵਾਂਗੇ, ਸਾਰੇ ਕੁੰਡੇ ਬਣਾਉਣੇ, ਉਲਟਾ ਉਲਟਾ ਬਣਾਵਾਂਗੇ ਤੇ ਸਿੱਧਾ ਕੁੰਡਾ ਸਿੱਧਾ ਬਣਾਵਾਂਗੇ, ਠੀਕ ਹੈ। ਜਦੋਂ ਆਪਾਂ ਇਸ ਤਰ੍ਹਾਂ ਬਾਰਡਰ ਬਣਾਉਂਦੇ ਜਾਵਾਂਗੇ ਤੇ ਜਿਹੜਾ ਆਪਣਾ ਇਸ ਤਰ੍ਹਾਂ ਡਬਲ ਬਾਰਡਰ ਬਣਦਾ ਜਾਊਗਾ, ਇਸ ਤਰ੍ਹਾਂ ਕਿਨਾਰੀ ਆ ਜਾਂਦੀ ਇਹਦੀ। ਜੇਕਰ ਤੁਸੀਂ ਸਾਰੇ ਹੀ ਇਸੇ ਤਰ੍ਹਾਂ ਦਾ ਬਾਰਡਰ ਬਣਾਉਣਾ, ਸਿੱਧਾ ਕੁੰਡਾ ਬਣਾ ਕੇ ਉਲਟਾ ਉਤਾਰਨਾ, ਸਿੱਧਾ ਬਣਾ ਕੇ, ਤਾਂ ਤੁਸੀਂ ਸਾਰਾ ਇਸੇ ਤਰ੍ਹਾਂ ਬਣਾ ਸਕਦੇ ਆ। ਤੇ ਜੇਕਰ ਤੁਸੀਂ ਸਟਾਰਟਿੰਗ 'ਚ ਡਬਲ ਬਾਰਡਰ ਬਣਾਉਣਾ, ਉਸ ਤੋਂ ਉੱਪਰ ਇਸ ਤਰ੍ਹਾਂ ਬਣਾ ਸਕਦੇ ਆ। ਤਾਂ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਬਣਾਉਂਦੇ ਜਾਵਾਂਗੇ ਤਾਂ ਜਿਹੜਾ ਆਪਣਾ ਡਬਲ ਬਾਰਡਰ ਬਣ ਜਾਂਦਾ ਹੈ। ਬਹੁਤ ਹੀ ਆਸਾਨ ਤਰੀਕਾ ਦੱਸਿਆ ਤੁਹਾਨੂੰ ਮੈਂ ਡਬਲ ਬਾਰਡਰ ਜਿਹੜਾ ਬਣਾਉਣ ਦਾ, ਬਹੁਤ ਹੀ ਸੌਖੇ ਤਰੀਕੇ ਨਾਲ ਡਬਲ ਬਾਰਡਰ ਬਣ ਜਾਂਦਾ ਹੈ। ਤੁਹਾਨੂੰ ਜਿਹੜਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।